ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ। ਅੱਗੇ ਲਾਗੂ ਹੋਏ ਦੁਸ਼ਮਣਾ, ਲਾਗੂ ਹੋਏ ਦਾ ਅਰਥ ਚੜ੍ਹ ਕੇ ਆ ਗਏ। ਉਸ ਬੰਦੇ ਉੱਤੇ ਦੁਸ਼ਮਣ ਵੀ ਵਿਰੋਧ ਕਰਨ ਵਾਸਤੇ ਆ ਗਏ। ਇੱਕ ਵਿਚਾਰਾ ਘਰ ਦੀ ਮੁਸ਼ਕਲ ਵਿੱਚ ਪਿਆ ਹੈ, ਮੁਸੀਬਤ 'ਚ, ਦੂਜੇ ਪਾਰੇ ਦੁਸ਼ਮਣਾਂ ਕਿਹਾ ਹੁਣ ਫਸ ਗਿਆ, ਹੁਣ ਇਹਨੂੰ ਰਗੜ ਕੇ ਰੱਖ ਦਿਓ। ਲਾਗੂ ਹੋਏ ਦੁਸ਼ਮਣਾ, ਅਗਲੀ ਸੱਟ ਹੋਰ ਕੀ ਵੱਜ ਗਈ। ਵੇਖੋ, ਸੱਟ ਤੇ ਸੱਟ ਵੱਜ ਰਹੀ ਹੈ। ਮੇਰੀ ਗੱਲ ਜਿਨ੍ਹਾਂ ਨਾਲ ਵਾਪਰਦੀ ਉਹਨਾਂ ਨੂੰ ਪੁੱਛ ਕੇ ਦੇਖਿਓ। ਇੱਕ ਮੁਸ਼ਕਲ ਬਣ ਗਈ। ਹਾਂ, ਦੂਜੀ ਗੱਲ, ਜਿਹੜੇ ਵਿਰੋਧੀ ਸਨ ਉਹਨਾਂ ਕਿਹਾ ਅੱਜ ਕਮਜ਼ੋਰ ਹੋ ਗਿਆ, ਅੱਜ ਰਗੜ ਦਿਓ। ਇਸ ਲਈ ਕਹਿੰਦੇ ਆ ਨਾ, ਅੱਜ ਡਿੱਗਦਾ ਪਿਆ, ਅੱਜ ਬਸ ਮਲ ਦਿਓ ਇਹਨੂੰ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ, ਅਗਲੀ ਸੱਟ ਪਰਿਵਾਰ ਦੇ ਜੀ ਮਾਰ ਗਏ। ਜਿਹੜੇ ਖੂਨ ਦੇ ਰਿਸ਼ਤੇ ਸਨ ਬੇਈਮਾਨ, ਉਹ ਵੀ ਉਦੋਂ ਧੋਖਾ ਦੇ ਗਏ। ਵੇਖੋ, ਸੱਟ ਤੇ ਸੱਟ ਵੱਜ ਰਹੀ ਹੈ ਨਾ। ਜਦੋਂ ਇਹੋ ਜਿਹੀ ਮੁਸੀਬਤ ਪੈਂਦੀ, ਯਾਦ ਰੱਖਿਓ, ਦੁਸ਼ਮਣ ਵੀ ਆ ਜਾਂਦੇ ਆ।